ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਦੇ ਚੈਨਲ ਤੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੇ ਜਿਹੜੇ ਵੀਰਾਂ ਦੇ ਸਵਾਲ ਹੁੰਦੇ ਵੀ ਸਾਡੀਆਂ ਗਾਵਾਂ ਰਿਪੀਟ ਕਰ ਗਈਆਂ ਜਾਂ ਸਾਡੀਆਂ ਗਾਵਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਉਹ ਕਦੋਂ ਹੀਟ 'ਚ ਆ ਗਈਆਂ ਜਾਂ ਜਿਨ੍ਹਾਂ ਦੀਆਂ ਗਾਵਾਂ ਹੀਟ 'ਚ ਆਉਂਦੀਆਂ ਨਹੀਂ। ਇਹਨੂੰ Sychronization ਕਹਿੰਦੇ ਆ। ਇਹ 20 ਦਿਨਾਂ ਦਾ ਪ੍ਰੋਸੈਸ ਹੈ ਜੀ। ਇਹਦੇ ਤੁਸੀਂ ਧਿਆਨ ਰੱਖਣਾ ਵੀ ਇਹਦੇ ਤੇ 1, 2, 3, 4, ਚਾਰ ਇੰਜੈਕਸ਼ਨ ਲਾਉਣੇ। ਚਾਰੇ ਇੰਜੈਕਸ਼ਨ ਹੀ IM ਲਾਉਣੇ ਆ, ਮਤਲਬ ਮਸਲ 'ਚ ਲਾਉਣੇ ਆ। ਕੋਈ ਵੀ ਇੰਜੈਕਸ਼ਨ ਆਪਾਂ ਨਾੜ 'ਚ ਨਹੀਂ ਲਾਉਣਾ। ਤਾਂ 0 ਡੇ, ਮਤਲਬ ਪਹਿਲੇ ਦਿਨ ਨੂੰ ਤੁਸੀਂ 0 ਡੇ ਮੰਨ ਕੇ ਚੱਲਣਾ, ਉਸ ਦਿਨ ਤੁਸੀਂ ਲਾਉਣਾ 2 ml ਵੈਟਮੈਟ IM, ਠੀਕ ਹੈ। ਉਦੋਂ 72 ਘੰਟਿਆਂ ਬਾਅਦ, 72 ਜਾਂ 74 ਘੰਟਿਆਂ ਬਾਅਦ ਤੁਸੀਂ ਤੁਹਾਡਾ ਤਾਰਾਂ ਦੇਣ ਲੱਗ ਜੂਗਾ। ਉਦੋਂ ਤੁਸੀਂ ਉਹਦੀ ਆਯੂ ਥੈਰੇਪੀ ਕਰਵਾ ਦੇਣੀ ਹੈ। ਆਯੂ ਥੈਰੇਪੀ ਦਾ ਮਤਲਬ ਵੀ ਤੁਸੀਂ ਆਪਦੀ ਗਾਂ ਦੇ ਦਵਾਈ ਰਖਾ ਦੇਣੀ ਹੈ। ਜੇ ਉਹਦੇ ਅੰਦਰ ਮਾੜਾ ਮੋਟਾ ਇਨਫੈਕਸ਼ਨ ਹੋਊਗਾ ਤਾਂ ਉਹ ਸਾਫ਼ ਹੋ ਕੇ ਸਾਫ਼ ਤਾਰਾਂ ਦੇਣ ਲੱਗ ਜੂਗੀ। ਉਹਦੇ ਤੋਂ 10 ਦਿਨ ਬਾਅਦ ਤੁਸੀਂ 5 ml ਰਿਸੈਪਟਲ ਇੰਜੈਕਸ਼ਨ ਲਾਉਣਾ IM। ਇਸ ਗੱਲ ਦਾ ਸਪੈਸ਼ਲ ਧਿਆਨ ਰੱਖਣਾ ਵੀ ਤੁਸੀਂ ਰਿਸੈਪਟਲ IM ਹੀ ਲਾਉਣਾ ਹੈ। ਉਹਦੇ ਤੋਂ 17ਵੇਂ ਦਿਨ ਬਾਅਦ ਤੁਸੀਂ ਵੈਟਮੈਟ ਲਾਉਣਾ 3 ml। ਉਹਦੇ 'ਚ ਤੁਸੀਂ 2 ml ਵੈਟਮੈਟ ਸਵੇਰ ਤੇ 1 ml ਵੈਟਮੈਟ ਸ਼ਾਮ ਨੂੰ। ਇੱਥੇ ਖਾਸ ਧਿਆਨ ਰੱਖਣਾ ਕਿ ਬਹੁਤ ਵੀਰ 3 ml ਵੈਟਮੈਟ ਇਕੱਠੇ ਲਾ ਦਿੰਦੇ ਆ, ਉਹ ਇਕੱਠਾ ਨਹੀਂ ਲਾਉਣਾ। ਤੁਸੀਂ ਜਿਹੜਾ ਵੈਟਮੈਟ ਇੰਜੈਕਸ਼ਨ ਲਾਉਂਗੇ, ਉਹ 2 ml ਸਵੇਰ ਲਾਉਣਾ, 1 ml ਲਾਉਣਾ ਸ਼ਾਮ ਨੂੰ 17ਵੇਂ ਦਿਨ। ਫਿਰ ਇੱਕ ਦਿਨ ਛੱਡ ਕੇ, 18ਵਾਂ ਦਿਨ ਛੱਡ ਕੇ 19ਵੇਂ ਦਿਨ ਤੁਸੀਂ ਫਿਰ ਰਿਸੈਪਟਰ ਵਾਲਾ ਰਿਪੀਟ ਕਰਨਾ, ਫਿਰ ਉਹ ਵੀ 5 ml ਲਾਉਣਾ, IM ਹੀ ਲਾਉਣਾ। ਇਹ ਤੁਸੀਂ ਲਾਉਣਾ ਸ਼ਾਮ ਨੂੰ 4 ਤੋਂ 5 ਵਜੇ ਦੇ ਵਿੱਚ ਵਿੱਚ। ਇਸ ਗੱਲ ਦਾ ਧਿਆਨ ਰੱਖਿਓ, ਜਦੋਂ 19ਵੇਂ ਦਿਨ ਰਿਸੈਪਟਰ ਲਾਉਣਾ, ਤੁਸੀਂ ਸ਼ਾਮ ਨੂੰ ਹੀ ਲਾਉਣਾ 4 ਤੋਂ 5 ਦੇ ਵਿੱਚ ਵਿੱਚ। ਇਸ ਟਾਈਮ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ। ਤਾਂ 20ਵੇਂ ਦਿਨ ਆ ਕੇ ਆਪਾਂ ਆਪਣੀ ਗਾਂ ਦੀ AI ਕਰਵਾ ਦਾਂਗੇ। AI ਆਪਾਂ ਡਬਲ ਕਰਾਵਾਂਗੇ ਜੀ। ਇੱਕ AI ਆਪਾਂ ਸੁਬਾਹ ਕਰਾਵਾਂਗੇ, ਇੱਕ AI ਆਪਾਂ ਸ਼ਾਮ ਨੂੰ ਕਰਵਾਵਾਂਗੇ। ਤਾਂ ਬਹੁਤ ਹੀ ਜ਼ਿਆਦਾ ਚਾਂਸ ਆ ਤੁਹਾਡੀ ਗਾਂ ਰਿਪੀਟ ਨਹੀਂ ਕਰੂਗੀ, ਕਨਸੀਵ ਕਰ ਜੂਗੀ। ਹਾਰਮੋਨਸ ਥੋੜੇ ਡਿਸਬੈਲੈਂਸ ਹੋ ਜਾਂਦੇ ਆ, ਤਾਂ ਇਸ ਪ੍ਰੋਸੈਸ ਨਾਲ ਤੁਹਾਡੇ ਪਸ਼ੂ ਦੇ ਹਾਰਮੋਨ ਸਾਰੇ ਸਹੀ ਹੋ ਜਾਣਗੇ ਜੀ, ਤਾਂ ਤੁਹਾਡਾ ਪਸ਼ੂ ਕਨਸੀਵ ਕਰ ਜੂਗਾ। ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।